ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਰੋਮਾਨੀਆ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਭੇਦ ਭਰੇ ਹਾਲਾਤਾਂ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ ਹੈ। ਗੁਰਬਾਜ਼ ਸਿੰਘ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ ਤੇ ਡੇਰਾ ਬਾਬਾ ਨਾਨਕ ਦੇ ਪਿੰਡ ਸਰਫਕੋਟ ਦਾ ਇਹ ਰਹਿਣ ਵਾਲਾ ਦੱਸਿਆ ਜਾ ਰਿਹਾ। ਨੌਜਵਾਨ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ ਤੇ 19 ਸਾਲਾ ਨੌਜਵਾਨ ਸੀ ਜਿਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਉੱਥੇ ਹੀ 9 ਮਹੀਨੇ ਪਹਿਲਾਂ ਇਹ ਰੋਮਾਨੀਆ ਗਿਆ ਸੀ, ਰੋਜੀ ਰੋਟੀ ਦੀ ਭਾਲ ਦੇ ਵਿੱਚ ਰੋਮਾਨੀਆ ਜਾਂਦਾ ਹੈ ਤੇ ਅਚਾਨਕ ਖਬਰ ਸਾਹਮਣੇ ਆਉਂਦੀ ਹੈ ਕਿ ਉਸ ਦੀ ਮੌਤ ਹੋ ਗਈ ਹੈ। ਇਸ ਗੱਲ ਦੀ ਪੁਸ਼ਟੀ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ ਉਹ ਪੰਜਾਬ ਤੋਂ ਜਾਂਦਾ ਹੈ ਤਾਂ ਸਭ ਕੁਝ ਠੀਕ ਸੀ ਤੇ ਬੀਤੇ ਦਿਨ ਵੀ ਜਦੋਂ ਫੋਨ ਆਉਂਦਾ ਹੈ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ, ਪਰੰਤੂ ਅਚਾਨਕ ਹੀ ਇੱਕ ਕਾਲ ਆਉਂਦੀ ਹੈ। ਉਸ ਦਾ ਦੋਸਤ ਜੋ ਹੀਰਾ ਸਿੰਘ ਹੈ, ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਦੀ ਜਿਹੜੀ ਤਬੀਅਤ ਹੈ, ਜਿਹੜੀ ਹਾਲਤ ਹੈ, ਉਹ ਨਾਜ਼ੁਕ ਹੈ, ਸਥਿਰ ਹੈ, ਜਿਸ ਤੋਂ ਬਾਅਦ ਉਸ ਦੀ ਦਵਾਈ ਬੂਟੀ ਕੀਤੀ ਜਾਂਦੀ ਹੈ, ਪਰੰਤੂ ਉਸ ਤੋਂ ਬਾਅਦ ਵੀ ਉਹ ਠੀਕ ਨਹੀਂ ਹੁੰਦਾ। ਹਾਲਾਂਕਿ ਜਿਹੜੀ ਉਸ ਦੀ ਹਾਲਤ ਹੈ ਬਿਲਕੁਲ ਲਗਾਤਾਰ ਜਿਹੜੀ ਹੈ ਨਿਘਾਰ ਵੱਲ ਵਧਦੀ ਨਜ਼ਰ ਆਉਂਦੀ ਹੈ ਤੇ ਉਸ ਤੋਂ ਬਾਅਦ ਮੁੜ ਹੀਰਾ ਸਿੰਘ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਨਾਲ ਤਾਲਮੇਲ ਕੀਤਾ ਜਾਂਦਾ ਹੈ, ਜੋ ਉਸ ਦਾ ਦੋਸਤ ਸੀ। ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਗੁਰਬਾਜ਼ ਸਿੰਘ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਤੇ ਘਰ ਦੇ ਵਿੱਚ ਮਾਤਮ ਛਾ ਗਿਆ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਅੱਗੇ ਮੰਗ ਰੱਖੀ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਦੀ ਮਿੱਟੀ ਹੁਣ ਪੰਜਾਬ ਲਿਆਂਦੀ ਜਾ ਸਕੇ ਤਾਂ ਕਿ ਜਿਹੜੀ ਉਸ ਦੀਆਂ ਅੰਤਿਮ ਰਸਮਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਹਾਲਾਂਕਿ ਰੋਜੀ ਰੋਟੀ ਦੀ ਭਾਲ ਦੇ ਲਈ ਉਹ ਰੋਮਾਨੀਆ ਗਿਆ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਇੱਕ ਨੇਕ ਦਿਲ ਇਨਸਾਨ ਸੀ। ਜਦੋਂ ਉਹ ਪੰਜਾਬ ਤੋਂ ਜਾਂਦਾ ਹੈ ਉਦੋਂ ਉਸ ਨੂੰ ਨਹੀਂ ਸੀ ਪਤਾ ਕਿ ਉਹਨੇ ਹੁਣ ਮੁੜ ਕੇ ਨਹੀਂ ਆਉਣਾ। ਜਦੋਂ ਉਹ ਪੰਜਾਬ ਤੋਂ ਜਾਂਦਾ ਹੈ ਤਾਂ ਹੱਸਦਾ ਖੇਡਦਾ ਗੱਲਾਂ ਬਾਤਾਂ ਕਰਦਾ ਜਾਂਦਾ ਹੈ ਤੇ ਜਦੋਂ ਉਸ ਨੂੰ ਇਸ ਗੱਲ ਦਾ ਇਲਮ ਹੀ ਨਹੀਂ ਸੀ ਕਿ ਹੁਣ ਉਹ ਵਾਪਸ ਨਹੀਂ ਆਵੇਗਾ, ਜੇ ਵਾਪਸ ਆਵੇਗਾ ਤਾਂ ਉਸ ਦੀ ਮਿੱਟੀ ਹੀ ਵਾਪਸ ਆਵੇਗੀ ਤੇ ਉਸ ਦੀ ਮਿੱਟੀ ਦੀ ਵੀ ਹੁਣ ਪਰਿਵਾਰਕ ਮੈਂਬਰਾਂ ਨੂੰ ਉਡੀਕ ਕੀਤੀ ਜਾ ਰਹੀ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੱਚੇ ਦੀ ਜਿਹੜੀ ਮਿੱਟੀ ਹੈ ਉਹ ਪੰਜਾਬ ਲਿਆਂਦੀ ਜਾ ਸਕੇ ਤਾਂ ਕਿ ਜਿਹੜੀ ਉਸ ਦੀ ਅੰਤਿਮ ਰਸਮਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ।
ਉਹਨਾਂ ਫਿਰ ਮੁੜ ਕੇ ਐਂਬੂਲੈਂਸ ਨੂੰ ਫੋਨ ਕੀਤਾ, ਐਂਬੂਲੈਂਸ ਵਾਲੇ ਆਏ ਆ ਤੇ ਉਹਨਾਂ ਨੇ ਆ ਕੇ ਕਿਹਾ ਕਿ ਇਹ ਡੈੱਡ ਹੋ ਗਿਆ ਆ ਤੇ ਫਿਰ ਪੁਲਿਸ ਆਈ ਆ, ਪੁਲਿਸ ਫਿਰ ਲੈ ਗਈ ਆ। ਹੁਣ ਉਹ ਬੱਚਾ ਜਿਹੜਾ ਹਸਪੀਟਲ ਦੇ ਵਿੱਚ ਆ, ਉਹਨਾਂ ਮਤਲਬ ਵੀ ਉਹ ਡੈੱਡ ਕਲੀਅਰ ਕੀਤਾ ਆ। ਤੇ ਅਸੀਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਅਸੀਂ ਕਿ ਸਾਡੇ ਬੱਚੇ ਦੀ ਜਿਹੜੀ ਡੈੱਡ ਬਾਡੀ ਆ ਉਹ ਪੰਜਾਬ ਲਿਆਂਦੀ ਜਾਵੇ ਘਰ, ਕਿਉਂਕਿ ਮਾਂ ਪਿਓ ਦੇ ਮਨ ਨੂੰ ਥੋੜ੍ਹੀ ਜਿਹੀ ਧਰਾਸ ਮਿਲ ਜੇ ਤੇ ਬਾਕੀ ਦੇ ਕਾਰਜ ਅਸੀਂ ਬੱਚੇ ਦੇ ਕਰ ਲਏ ਆ। ਸੋ ਭੇਜਿਆ ਦੇ ਕੰਮ ਵਾਸਤੇ ਸੀਗਾ ਬੱਚਾ, ਜਦੋਂ ਗਿਆ ਸੀ ਉਦੋਂ ਠੀਕ ਸੀਗਾ, ਪਰ ਬੁਖਾਰ ਚੜ੍ਹਨ ਕਰਕੇ, ਉਹਦੇ ਸੈੱਲ ਡਾਊਨ ਹੋਣ ਕਰਕੇ ਤੇ ਉਹਦੀ ਮੌਤ ਹੋ ਗਈ ਆ। ਤੇ ਇਹ ਉਹਦੀ ਮੰਮੀ ਆ, ਆਹ ਪਰਿਵਾਰ ਹੈ ਨਾਲ। ਤੇ ਘਰ ਦੀ ਹਾਲਤ ਵੀ ਜਿਹੜੀ ਆ ਉਹ ਖਸਤਾ ਹਾਲਤ ਆ, ਕਿਉਂਕਿ ਪੈਸੇ ਚੁੱਕ ਚੁਕਾ ਕੇ ਬਾਹਰ ਭੇਜਿਆ ਸੀਗਾ ਤੇ ਹੁਣ ਵਾਪਸ ਮੰਗਾਉਣ ਜੋਗੇ ਜਿਹੜੇ ਪੈਸੇ ਆ ਉਹ ਹੈ ਨਹੀਂਗੇ। ਇਸ ਕਰਕੇ ਇਹ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਅਸੀਂ ਕਿ ਸਾਡੇ ਬੱਚੇ ਨੂੰ ਜਿਹੜਾ ਛੇਤੀ ਤੋਂ ਛੇਤੀ ਉਹਦੀ ਡੈੱਡ ਬਾਡੀ ਨੂੰ ਉਹ ਲਿਆਂਦਾ ਜਾਵੇ।